ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਹੁਣ ਮੌਸਮ ਹੈਗਾ ਅੰਬ ਦੇ ਆਚਾਰ ਦਾ, ਸੋ ਆਪਾਂ ਅੱਜ ਪਾਉਣ ਲੱਗੇ ਹਾਂ ਜੀ ਅੰਬ ਦਾ ਆਚਾਰ। ਇਹ ਪੰਜ ਕਿਲੋ ਆਪਾਂ ਅੰਬ ਲਏ ਨੇ ਤੇ ਪੰਜ ਕਿਲੋ ਅੰਬ ਦਾ ਆਪਾਂ ਆਚਾਰ ਪਾਉਣਾ ਹੈ, ਤੇ ਕਿੰਨਾ ਮਸਾਲਾ, ਕਿੰਨੀ ਚੀਜ਼ ਇਹਦੇ 'ਚ ਪਊਗੀ, ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਇਹ ਅੰਬ ਆਪਾਂ ਚੰਗੀ ਤਰ੍ਹਾਂ ਧੋ ਲਏ ਨੇ, ਤਿੰਨ ਚਾਰ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤੇ ਸੀ। ਇਹਨਾਂ ਦੀ ਗਰਮੈਸ਼ ਆ ਜਿਹੜੀ ਉਹ ਨਿਕਲ ਗਈ ਆ, ਤੇ ਹੁਣ ਇਹ ਤੇ ਫਿਰ ਇਹਨਾਂ ਨੂੰ ਆਪਾਂ ਅੰਬਾਂ ਨੂੰ ਕੱਪੜੇ ਦੇ ਨਾਲ ਪੂੰਝ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਲਿਆ ਏ ਸੁਕਾ। ਪਾ ਅੰਬਾਂ ਦੇ ਉੱਪਰ ਆਪਣੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਤੇ ਇਹ ਅੰਬਾਂ ਨੂੰ ਆਪਾਂ ਹੱਥ ਨਾਲ ਨੱਪ ਕੇ ਵੀ ਦੇਖ ਲੈਣਾ ਆ ਤਾਂ ਲੈਣ ਤੋਂ ਪਹਿਲਾਂ, ਮਤਲਬ ਜਦੋਂ ਲੈਣ ਲੱਗਦੇ ਆ ਤਾਂ ਇਹ ਨਰਮ ਜਿਹੇ ਨਹੀਂ ਹੋਣੇ ਚਾਹੀਦੇ, ਸਖਤ ਹੋਣੇ ਚਾਹੀਦੇ ਆ, ਤਾਂ ਹੀ ਜਿਹੜਾ ਆਚਾਰ ਹੈ ਆਪਣਾ ਬਣ ਕੇ ਵਧੀਆ ਤਿਆਰ ਹੋਊਗਾ। ਤੇ ਅੰਬਾਂ ਦਾ ਜਿਹੜਾ ਇਹ ਉੱਪਰਲਾ ਹਿੱਸਾ ਹੁੰਦਾ ਹੈ ਡੰਡੀ ਵਾਲਾ, ਇਹਨੂੰ ਆਪਾਂ ਕੱਟ ਕੇ ਅਲੱਗ ਕਰ ਦੇਣਾ ਆ, ਕਿਉਂਕਿ ਇਹਦੇ ਨਾਲ ਆਚਾਰ ਆ ਜਿਹੜਾ ਖਰਾਬ ਹੋ ਜਾਂਦਾ ਆ। ਸੋ ਆਪਾਂ ਇਹ ਸਾਰੇ ਆਪਾਂ ਕੱਟ ਕੇ ਆ ਜਿਹੜੇ ਅੰਬਾਂ ਦਾ ਹਿੱਸਾ ਇਹ ਅਲੱਗ ਕਰ ਦਿਆਂਗੇ। ਲਓ ਜੀ, ਇਹ ਸਾਰੇ ਅੰਬਾਂ ਦਾ ਆਪਾਂ ਕੱਟ ਕੇ ਹਿੱਸਾ ਅਲੱਗ ਕਰ ਦਿੱਤਾ ਹੈ, ਤੇ ਹੁਣ ਅੰਬਾਂ ਨੂੰ ਆਪਾਂ ਕੱਟ ਲਵਾਂਗੇ। ਤੇ ਪੀਸ ਆਪਾਂ ਇਹਨਾਂ ਦੇ ਜ਼ਿਆਦਾ ਵੱਡੇ ਨਹੀਂ ਰੱਖਾਂਗੇ, ਛੋਟੇ ਹੀ ਰੱਖਾਂਗੇ, ਕਿਉਂਕਿ ਜ਼ਿਆਦਾ ਵੱਡੇ ਪੀਸਾਂ ਦੇ ਨਾਲ ਜਿਹੜਾ ਮਤਲਬ ਕਈ ਵਾਰ ਅੰਬ ਆਚਾਰ ਥੋੜ੍ਹਾ ਲੈਣਾ ਹੁੰਦਾ ਆ ਤਾਂ ਫਿਰ ਬੱਚੇ ਵੀ ਖਰਾਬ ਕਰਦੇ ਨੇ ਤੇ ਛੱਡ ਆਪਾਂ ਵੀ ਛੱਡ ਦਿੰਦੇ ਆ। ਸੋ ਪੀਸ ਆਪਾਂ ਛੋਟੇ ਹੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹ ਨਿੱਕੇ ਨਿੱਕੇ ਪੀਸ ਆ ਜਿਹੜੇ ਕਰ ਲਏ ਨੇ। ਇਸੇ ਤਰ੍ਹਾਂ ਆਪਾਂ ਸਾਰੇ ਅੰਬ ਕੱਟ ਕੇ ਤਿਆਰ ਕਰ ਲੈਣੇ ਆ। ਤੁਸੀਂ ਭਾਈ ਤੋਂ ਵੀ ਕਟਵਾ ਸਕਦੇ ਆ ਅੰਬ ਵਾਲੇ ਤੋਂ, ਪਰ ਆਪਾਂ ਇਹ ਉਹਦੀ ਦਾਤਰੀ ਹੋਈ ਲੈ ਲਈ ਸੀਗੀ ਵੀ ਸਾਨੂੰ ਦੇ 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 ਅਸੀਂ ਕੱਟਣੇ ਨੇ ਅੰਬ, ਤੇ ਆਪਾਂ ਇਹ ਕੱਟ ਲਏ ਨੇ। ਤੇ ਇਹਨਾਂ ਨੂੰ ਪੱਖੇ ਥੱਲੇ ਚਾਰ ਪੰਜ ਘੰਟਿਆਂ ਲਈ ਇਸ ਤਰ੍ਹਾਂ ਚਾਦਰ ਤੇ ਖਿਲਾਰ ਲਿਆ ਸੀਗਾ। ਤੇ ਹੁਣ ਜਿਹੜੀਆਂ ਇਹਨਾਂ ਦੀਆਂ ਗਿਟਕਾਂ ਨੇ ਉਹ ਸਾਰੀਆਂ ਆਪਾਂ ਇਹਦੇ ਵਿੱਚੋਂ ਕੱਢ ਦਿਆਂਗੇ, ਕਿਉਂਕਿ ਗਿਟਕਾਂ ਵੀ ਵਿੱਚ ਰੱਖਣ ਨਾਲ ਆਚਾਰ ਖਰਾਬ ਹੋ ਜਾਂਦਾ। ਸੋ ਆਪਾਂ ਸਾਰੀਆਂ ਗਿਟਕਾਂ ਜਿਹੜੀਆਂ ਇਹਨਾਂ ਦੀਆਂ ਚੰਗੀ ਤਰ੍ਹਾਂ ਵਿੱਚੋਂ ਕੱਢ ਦਿਆਂਗੇ। ਥੋੜ੍ਹਾ ਟਾਈਮ ਲੱਗਦਾ ਆ, ਪਰ ਗਿਟਕਾਂ ਜਿਹੜੀਆਂ ਕੱਢਣੀਆਂ ਜ਼ਰੂਰੀ ਨੇ। ਸੋ ਤੁਸੀਂ ਸਾਰੀਆਂ ਚੰਗੀ ਤਰ੍ਹਾਂ ਇਹ ਕੱਢ ਦੇਣੀਆਂ ਨੇ। ਮੈਂ ਸਾਰੀਆਂ ਕੱਢ ਦੂੰਗੀ ਗਿਟਕਾਂ, ਕੱਢ ਕੇ ਸਾਫ਼ ਕਰਕੇ ਫਿਰ ਆਪਾਂ ਇਹਦਾ ਆਚਾਰ ਜਿਹੜਾ ਪਾਵਾਂਗੇ। ਵੈਸੇ ਇਹ ਆਚਾਰ ਮੈਂ ਨਹੀਂ ਪਾਇਆ, ਸਾਡੇ ਰਿਸ਼ਤੇਦਾਰਾਂ ਨੇ ਪਾਇਆ ਸੀਗਾ, ਰਿਸ਼ਤੇਦਾਰ ਆਏ ਸੀ, ਕਿਉਂਕਿ ਮੇਰੇ ਹੱਥ ਤੋਂ ਆਚਾਰ ਜਿਹੜਾ ਖਰਾਬ ਹੋ ਜਾਂਦਾ ਆ ਤੇ ਅਸੀਂ ਇਹਨਾਂ ਤੋਂ ਪਵਾਇਆ ਸੀਗਾ। ਤੇ ਇਹਦੇ ਲਈ ਇਹਨਾਂ ਮਸਾਲੇ ਲਏ ਸੀਗੇ ਇਹਨਾਂ ਨੇ ਜਿਹੜੇ, ਉਹਨਾਂ ਦੀ ਮਾਤਰਾ ਵੀ ਇਹਨਾਂ ਨੇ ਦੱਸੀ ਸੀ। ਸੋ ਇਹ ਮਸਾਲੇ ਲਏ ਨੇ ਇਹਨਾਂ ਨੇ ਜਿਹੜੇ ਪਾਉਣੇ ਨੇ ਵਿੱਚ। ਇਹ ਮੇਥੀ ਦਾਣਾ ਲਿਆ ਆ ਡੇਢ ਸੌ ਗ੍ਰਾਮ, ਸੌ ਗ੍ਰਾਮ ਕਲੌਂਜੀ ਆ ਤੇ ਸੌ ਗ੍ਰਾਮ ਹੀ ਕਾਲੀਆਂ ਸਾਬਤੀਆਂ ਮਿਰਚਾਂ ਨੇ। ਸੌ ਗ੍ਰਾਮ ਇਹਨਾਂ ਨੇ ਸੌਂਫ ਲਈ ਆ ਤੇ ਸੌ ਗ੍ਰਾਮ ਜਿਹੜੀ ਆ ਪੀਲੀ ਸਰ੍ਹੋਂ ਲਈ ਆ। ਇਹ ਤੁਸੀਂ ਦੇਖ ਸਕਦੇ ਹੋ ਮੇਥੀ ਦਿਖਾ ਮੇਥੀ, ਕਲੌਂਜੀ ਤੇ ਕਾਲੀਆਂ ਮਿਰਚਾਂ ਨੇ। ਉਹ ਕੈਮ ਬੋਲਣ ਤੋਂ ਥੋੜ੍ਹਾ ਜਿਹਾ ਝਿਜਕਦੇ ਸੀਗੇ, ਸੋ ਮੈਂ ਮਗਰੋਂ ਰਿਕਾਰਡਿੰਗ ਕਰਕੇ ਪਾ ਰਹੀ ਹਾਂ ਆਵਾਜ਼ ਦੀ।
ਤੇ ਇਹ ਸਰ੍ਹੋਂ ਲਈ ਆਪਾਂ, ਪੀਲੀ ਸਰ੍ਹੋਂ ਆ ਡੇਢ ਸੌ ਗ੍ਰਾਮ, ਤੇ ਉਹ ਨਮਕ ਲਿਆ, ਇੱਕ ਪੈਕਟ ਆਪਾਂ ਨਮਕ ਦਾ ਲਿਆ ਵਾ ਪੰਜ ਕਿਲੋ ਅੰਬਾਂ ਦੇ ਲਈ। ਬਾਕੀ ਤੁਸੀਂ ਵੱਧ ਘੱਟ ਤੁਸੀਂ ਪਾ ਸਕਦੇ ਹੋ। ਨਮਕ ਵੱਧ ਪਾਉਣ ਨਾਲ ਜਿਹੜਾ ਅਚਾਰ ਆ ਉਹ ਛੇਤੀ ਖਰਾਬ ਆ ਨਹੀਂ ਹੁੰਦਾਗਾ, ਇਸ ਕਰਕੇ ਆਪਾਂ ਨਮਕ ਆ ਜਿਹੜਾ ਜ਼ਿਆਦਾ ਪਾਵਾਂਗੇ। ਇਹ ਹੈਗੀ ਜੀ ਸੌ ਗ੍ਰਾਮ ਆਪਾਂ ਪੀਲੀ ਸਰ੍ਹੋਂ ਲਈ ਆ, ਸੌ ਗ੍ਰਾਮ ਹੀ ਆਪਾਂ ਸੌਂਫ ਲਈ ਆ। ਸੌਂਫ ਨੂੰ ਜਿਹੜੀਆਂ ਕਹੇ ਪੀਲੀ ਸਰ੍ਹੋਂ ਤੇ ਸੌ ਅੱਧੀ ਸੌਂਫ ਆਪਾਂ ਇਹ ਪੀਸ ਕੇ ਤੇ ਇਹਨਾਂ ਦਾ ਦਰਦਰਾ ਜਿਹਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਤੇ ਇਹ ਲਈ ਆ ਜੀ ਆਪਾਂ ਲਾਲ ਮਿਰਚ ਸੌ ਗ੍ਰਾਮ ਤੇ ਸੌ ਗ੍ਰਾਮ ਹੀ ਆਪਾਂ ਲਈ ਆ ਦੇਗੀ ਮਿਰਚ। ਇਹਦੇ ਨਾਲ ਕਲਰ ਵਧੀਆ ਆਊਗਾ ਅਚਾਰ ਦਾ, ਇਸ ਕਰਕੇ ਆਪਾਂ ਲਈ ਆ ਜੀ ਦੇਗੀ ਮਿਰਚ। ਤੇ ਇਹ ਆਪਾਂ ਲਈ ਆ ਜੀ ਦੋ ਸੌ ਗ੍ਰਾਮ ਨਾਲ ਹਲਦੀ ਲਈ ਆ। ਇਹ ਸਾਰਾ ਸਮਾਨ ਆ ਜਿਹੜਾ ਆਪਾਂ ਇਹਦੇ ਵਿੱਚ ਅਚਾਰ ਦੇ ਪਾਉਣਾ ਆ। ਤੇ ਮਿਰਚ ਤੁਸੀਂ ਜੇਕਰ ਜ਼ਿਆਦਾ ਤਿੱਖਾ ਖਾਂਦੇ ਆ ਤਾਂ ਥੋੜ੍ਹੀ ਜਿਹੀ ਤੁਸੀਂ ਵੱਧ ਹੋਰ ਪਾ ਸਕਦੇ ਹੋ, ਆਪਦੇ ਟੇਸਟ ਦੇ ਅਕੋਰਡਿੰਗ ਆ ਜਿਹੜਾ ਵੱਧ ਘੱਟ ਕਰ ਸਕਦੇ ਹੋ। ਤੇ ਇਹ ਜਿਹੜੀ ਆਪਾਂ ਸਰ੍ਹੋਂ ਲਈ ਆ, ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਸਾਰੀ ਨੂੰ ਦਰਦਰੀ ਜਿਹੀ ਪੀਸ ਲਵਾਂਗੇ। ਪੀਸ ਕੇ ਇਹਦਾ ਦਰਦਰਾ ਜਿਹਾ ਪਾਊਡਰ ਜਿਹੜਾ ਆਪਾਂ ਤਿਆਰ ਕਰ ਲੈਣਾ ਹੈ। ਆਪਾਂ ਇਹਨੂੰ ਜ਼ਿਆਦਾ ਨਹੀਂ ਪੀਸਣਾ ਗਾ, ਜ਼ਿਆਦਾ ਪਾਊਡਰ ਜਿਹਾ ਨਹੀਂ ਬਣਾਉਣਾ, ਬਸ ਦਰਦਰੀ ਜਿਹੀ ਪੀਸਣੀ ਆ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਸੌਂਫ ਆ, ਪੰਜਾਹ ਗ੍ਰਾਮ ਆਪਾਂ ਸੌਂਫ ਪੀਸ ਲਾਂਗੇ, ਪੰਜਾਹ ਗ੍ਰਾਮ ਆਪਾਂ ਸਾਬਤੀ ਪਾ ਲਾਂਗੇ। ਇਹ ਸਾਬਤੀ ਆਪਾਂ ਪਾ ਲਈ ਹੈ ਤੇ ਹੁਣ ਆਪਾਂ ਦਰਦਰਾ ਜਿਹਾ ਪਾਊਡਰ ਪੀਸ ਕੇ ਇਹਦਾ ਜਿਹੜਾ ਮਿਕਸੀ ਦੇ ਵਿੱਚ ਤਿਆਰ ਕਰ ਲਾਂਗੇ। ਜਿਹੜਾ ਪੀਸ ਕੇ ਸਮਾਨ ਪਾਉਂਦੇ ਆ, ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਆ। ਲਓ ਜੀ, ਆਪਾਂ ਇਹ ਪੀਸ ਲਈ ਆ। ਤੇ ਹੁਣ ਜਿਹੜੀ ਆਪਾਂ ਇਹ ਮੇਥੀ ਦਾਣਾ, ਕਲੌਂਜੀ ਤੇ ਕਾਲੀਆਂ ਮਿਰਚਾਂ ਲਈਆਂ ਨੇ, ਇਹ ਵੀ ਇਹਦੇ ਵਿੱਚ ਆਪਾਂ ਪਾ ਦਿਆਂਗੇ। ਇਹ ਪਾਤੀ ਆਪਾਂ ਜੀ ਦੇਗੀ ਮਿਰਚ, ਲਾਲ ਮਿਰਚ ਪਾਊਡਰ, ਇਹ ਹੈਗਾ ਜੀ ਨਮਕ। ਤੇ ਇਹਦੇ ਲਈ ਆਪਾਂ ਇੱਕ ਲੀਟਰ ਤੇਲ ਦਾ ਲਿਆ ਵਾ, ਸਰ੍ਹੋਂ ਦਾ ਤੇਲ, ਕੱਚਾ ਤੇਲ ਆ ਇਹ, ਆਪਾਂ ਗਰਮ ਨਹੀਂ ਕੀਤਾ ਹੈਗਾ, ਕਿਉਂਕਿ ਗਰਮ ਕਰਕੇ ਤੇਲ ਪਾਉਣ ਨਾਲ ਵੀ ਅਚਾਰ ਜਿਹੜਾ ਛੇਤੀ ਖਰਾਬ ਹੋ ਜਾਂਦਾ। ਬਾਕੀ ਆਪੋ ਆਪਣੇ ਹਿਸਾਬ ਨਾਲ ਪਾਉਂਦੇ ਆ, ਪਰ ਅਸੀਂ ਕੱਚਾ ਹੀ ਪਾਉਂਦੇ ਆ ਤੇਲ। ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਸਾਲੇ ਦੇ ਵਿੱਚ ਜਿਹੜਾ ਮਿਕਸ ਕਰਦੇ ਜਾਵਾਂਗੇ। ਥੋੜ੍ਹਾ ਥੋੜ੍ਹਾ ਪਾਉਣ ਨਾਲ ਕੀ ਆ ਵੀ ਨਾਲੇ ਤਾਂ ਮਸਾਲੇ ਦੀਆਂ ਗੁਠਲੀਆਂ ਨਹੀਂ ਵੱਝਦੀਆਂ ਤੇ ਵਧੀਆ ਮਿਕਸ ਹੋ ਜਾਂਦਾ ਚੰਗੀ ਤਰ੍ਹਾਂ। ਤੇ ਇਹ ਭਾਂਡਾ ਤੁਸੀਂ ਜੇ ਚਾਰ ਦਸ ਕਿਲੋ ਅਚਾਰ ਪਾਉਂਦੇ ਆ ਤਾਂ ਤੁਸੀਂ ਇਹ ਤੋਂ ਡਬਲ ਮਤਲਬ ਸਮਾਨ ਲੈ ਲੈਣਾ ਵਾ ਗ੍ਰਾਮਾਂ ਦੇ ਵਿੱਚ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਵਾ ਉਦੋਂ ਡਬਲ ਡਬਲ ਲੈ ਲੈਣਾ ਵਾ। ਤੇ ਭਾਂਡਾ ਵੀ ਤੁਸੀਂ ਥੋੜ੍ਹਾ ਖੁੱਲ੍ਹਾ ਲੈ ਲਿਓ, ਪਰ ਆਪਾਂ ਪਰਾਤ ਦੇ ਵਿੱਚ ਪਾ ਰਹੇ ਹਾਂ। ਸੋ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿਹੜਾ ਤੇਲ ਆ ਇਹ ਵਿੱਚ ਪਾਈ ਜਾਣਾ ਵਾ ਤੇ ਮਿਕਸ ਕਰੀ ਜਾਣਾ ਵਾ ਇਹਨੂੰ। ਇਹ ਇੱਕ ਲੀਟਰ ਤੇਲ ਆਪਾਂ ਜਿਹੜਾ ਲਿਆ ਵਾ, ਇਹ ਪੂਰਾ ਅਚਾਰ ਦੇ ਵਿੱਚ ਆਪਾਂ ਪਾ ਦੇਣਾ ਆ, ਘੱਟ ਨਹੀਂ ਪਾਉਣਾ ਹੈਗਾ, ਪੂਰਾ ਪਾ ਦੇਣਾ ਆ।
ਬਾਕੀ ਵੱਧ ਘੱਟ ਤੁਸੀਂ ਪਾ ਸਕਦੇ ਹੋ, ਪਰ ਆਪਾਂ ਇੱਕ ਲੀਟਰ ਨਾਲ ਇਹ ਜਿਹੜਾ ਅਚਾਰ ਆ ਬਿਲਕੁਲ ਵਧੀਆ ਪਰਫੈਕਟ ਬਣ ਕੇ ਤਿਆਰ ਹੋਊਗਾ ਤੇ ਜ਼ਿਆਦਾ ਤੇਲ ਤੇਲ ਜਿਹਾ ਵੀ ਨਹੀਂ ਹੋਊਗਾ। ਲਓ ਜੀ, ਇਹ ਸਾਰੇ ਆਪਾਂ ਮਸਾਲੇ ਜਿਹੜੇ ਮਿਕਸ ਕਰ ਲਏ ਤੇ ਹਲਦੀ ਪਾਊਡਰ ਆਪਾਂ ਭੁੱਲ ਗਏ ਸੀ, ਆਪਾਂ ਇਹ ਵੀ ਪਾਤਾ ਆ ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਲਓ ਜੀ, ਇਹ ਮਸਾਲੇ ਸਾਰੇ ਆਪਣੇ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ ਇਹ ਇਸ ਤਰ੍ਹਾਂ ਤਿਆਰ ਹੋ ਜਾਣਗੇ। ਤੇ ਹੁਣ ਆ ਜਿਹੜੇ ਅੰਬ ਲਏ ਨੇ, ਇਹ ਅੰਬ ਜਿਹੜੇ ਆਪਾਂ ਕੱਟੇ ਸੀ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਪਾਣੀ ਜਿਹਾ ਨਿਕਲ ਰਿਹਾ, ਹੁਣ ਤੁਸੀਂ ਦੇਖ ਸਕਦੇ ਹੋ ਪੱਖੇ ਥੱਲੇ ਚਾਰ ਪੰਜ ਘੰਟੇ ਰੱਖਣ ਦੇ ਨਾਲ ਇਹ ਬਿਲਕੁਲ ਸੈੱਟ ਹੋ ਗਏ ਨੇ, ਪਰਫੈਕਟ ਹੋ ਗਏ ਨੇ ਅਚਾਰ ਪਾਉਣ ਲਈ। ਤੇ ਹੁਣ ਵੀ ਆਪਾਂ ਇਹਨਾਂ ਨੂੰ ਵੀ ਇਹਦੇ ਵਿੱਚ ਜਿਹੜਾ ਪਾ ਦਿਆਂਗੇ ਪਰਾਤ ਦੇ ਵਿੱਚ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿਆਂਗੇ ਮਸਾਲੇ ਦੇ ਵਿੱਚ। ਅੰਬਾਂ ਨੂੰ ਜਿਹੜਾ ਮਸਾਲਾ ਆ ਉਹ ਬਿਲਕੁਲ ਚੰਗੀ ਤਰ੍ਹਾਂ ਲੱਗਣਾ ਚਾਹੀਦਾ, ਪਰਫੈਕਟ ਲੱਗਣਾ ਚਾਹੀਦਾ, ਤਾਂ ਕਿ ਅਚਾਰ ਆ ਜਿਹੜਾ ਵਧੀਆ ਬਣ ਕੇ ਤਿਆਰ ਹੋਵੇ। ਤੇ ਇਸ ਅਚਾਰ ਕ ਸਾਲ ਭਰ ਲਈ ਖਰਾਬ ਨਹੀਂ ਹੋਊਗਾ। ਤੁਸੀਂ ਇਸ ਤਰ੍ਹਾਂ ਪਾ ਕੇ ਰੱਖ ਸਕਦੇ, ਭਾਵੇਂ ਦੋ ਚਾਰ ਸਾਲ ਜਿੰਨਾ ਮਰਜ਼ੀ ਰੱਖ ਲਓ, ਇਸ ਤਰ੍ਹਾਂ ਪਾਉਂਗੇ ਤਾਂ ਖਰਾਬ ਨਹੀਂ ਹੋਊਗਾ। ਮਤਲਬ ਇਹ ਇਸ ਤਰ੍ਹਾਂ ਹੀ ਪਾਉਂਦੇ ਨੇ ਸਾਡੇ ਰਿਸ਼ਤੇਦਾਰ ਆ ਜਿਹੜੇ, ਮੈਂ ਨਹੀਂ ਪਾਉਂਦੀ ਅਚਾਰ, ਮੇਰੇ ਹੱਥ ਤੋਂ ਖਰਾਬ ਹੋ ਜਾਂਦਾ ਆ। ਇਹਦੇ ਲਈ ਇਹਨਾਂ ਨੇ ਲਿਆ ਜੀ ਕੱਚ ਦਾ ਬਰਨਰ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਦੋ ਚਾਰ ਚਮਚੇ ਤੇਲ ਦਾ ਪਾ ਕੇ ਇਹ ਚਾਰੇ ਪਾਸੇ ਇਹਨੂੰ ਲਗਾ ਦੇਣਗੇ ਤੇਲ ਅਚਾਰ ਪਾਉਣ ਤੋਂ ਪਹਿਲਾਂ। ਇਹ ਇਹ ਕੱਚ ਦੇ ਬਰਨਰ ਦੇ ਵਿੱਚ ਛੇਤੀ ਖਰਾਬ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਤਕਰੀਬਨ ਇਹ ਅੱਧੀ ਕੁ ਕੌਲੀ ਇਹਨਾਂ ਨੇ ਸਰ੍ਹੋਂ ਦੇ ਤੇਲ ਦੀ ਲਈ ਆ ਤੇ ਇਹ ਇਹਦੇ ਵਿੱਚ ਪਾ ਦਿੱਤੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਬਰਨਰ ਦੇ ਥੱਲੇ ਸਾਈਡਾਂ ਸੂਡਾਂ ਤੇ ਚੰਗੀ ਤਰ੍ਹਾਂ ਇਹਨੂੰ ਘੁਮਾ ਘੁਮਾ ਕੇ ਚੰਗੀ ਤਰ੍ਹਾਂ ਗਰੀਸ ਜਿਹਾ ਕਰ ਲਿਆ ਤੇਲ ਨਾਲ ਸਰ੍ਹੋਂ ਦੇ ਨਾਲ ਇਹਨਾਂ ਨੇ। ਇਸ ਤਰ੍ਹਾਂ ਗਰੀਸ ਕਰਨ ਤੋਂ ਬਾਅਦ ਹੁਣ ਜਿਹੜਾ ਅਚਾਰ ਆ ਉਹ ਇਹਦੇ ਵਿੱਚ ਇਹ ਪਾ ਦੇਣਗੇ। ਵੈਸੇ ਤਾਂ ਪਲਾਸਟਿਕ ਦੇ ਭਾਂਡੇ ਵਿੱਚ ਵੀ ਅਚਾਰ ਪੈ ਜਾਂਦਾ ਜਾਂ ਕੱਚ ਦੇ ਬਰਨਰ ਦੇ ਵਿੱਚ ਜਾਂ ਚੀਨੀ ਦੇ ਬਰਨਰ ਦੇ ਵਿੱਚ ਪੈ ਜਾਂਦਾ ਵਾ, ਪਰ ਇਹ ਕੱਚ ਦੇ ਬਰਨਰ 'ਚ ਪਾਇਆ ਵਾ। ਸਾਰਾ ਅਚਾਰ ਇਹਦੇ ਵਿੱਚ ਹੌਲੀ ਹੌਲੀ ਕਰਕੇ ਪਾ ਦੇਣਗੇ ਕੜਛੀ ਦੀ ਸਹਾਇਤਾ ਨਾਲ। ਲਓ ਜੀ, ਬਰਨਰ ਜਿਹੜਾ ਆ ਫੁੱਲ ਹੋ ਗਿਆ ਆ। ਇਹ ਵੀ ਜਿਹੜਾ ਥੋੜ੍ਹਾ ਜਿਹਾ ਅਚਾਰ ਰਹਿੰਦਾ ਆ, ਇਹ ਵੀ ਇਹਨਾਂ ਨੇ ਵਿੱਚ ਪਾ ਕੇ ਤੇ ਮਿਕਸ ਕਰਤਾ। ਤੇ ਇੱਕ ਇਹਨਾਂ ਨੇ ਹੋਰ ਟਿੱਪ ਦਿੱਤੀ ਆ ਵੀ ਜੇਕਰ ਅਚਾਰ ਖਰਾਬ ਹੁੰਦਾ, ਕਹਿੰਦੇ ਤੁਸੀਂ ਇਸ ਤਰ੍ਹਾਂ ਪਾ ਕੇ ਦੇਖਿਓ। ਇਹਨਾਂ ਨੇ ਟਿੱਪ ਦਿੱਤੀ ਆ ਵੀ ਇਸ ਤਰ੍ਹਾਂ ਮਲਮਲ ਦਾ ਕੱਪੜਾ ਲੈਣਾ ਆ, ਇਹਨੂੰ ਇਹਦੇ ਮੂੰਹ ਉੱਪਰ ਬੰਨ੍ਹ ਲੈਣਾ ਆ। ਮੂੰਹ 'ਤੇ ਬੰਨ੍ਹ ਕੇ ਤੇ ਚਾਰ ਪੰਜ ਦਿਨ ਇਹਨੂੰ ਧੁੱਪ ਲਵਾਉਣੀ ਆ, ਧੁੱਪੇ ਰੱਖਣਾ ਆ ਬੰਨ੍ਹ ਕੇ ਇਸ ਤਰ੍ਹਾਂ। ਤੇ ਕਹਿੰਦੇ ਕਦੇ ਵੀ ਅਚਾਰ ਖਰਾਬ ਨਹੀਂ ਹੋਊਗਾ। ਕਹਿੰਦੇ ਥੋੜ੍ਹੇ ਦਾ ਪਾ ਕੇ ਦੇਖ ਲਿਓ ਵੀ ਜੇ ਖਰਾਬ ਹੋ ਗਿਆ ਤਾਂ ਫਿਰ ਨਾ ਪਾਇਓ, ਪਰ ਇਹ ਖਰਾਬ ਨਹੀਂ ਹੁੰਦਾ ਕਹਿੰਦੇ ਇਸ ਤਰ੍ਹਾਂ ਬੰਨ੍ਹਣ ਨਾਲ।
ਇਸ ਤਰ੍ਹਾਂ ਮੂੰਹ ਬੰਨ੍ਹ ਦੇਣਾ ਮਲਮਲ ਦੇ ਕੱਪੜੇ ਨਾਲ, ਬੰਨ੍ਹ ਕੇ ਚਾਰ ਪੰਜ ਦਿਨ ਇਹਨੂੰ ਧੁੱਪ ਲਵਾਉਣੀ ਆ। ਜਦੋਂ ਤੁਸੀਂ ਰਾਤ ਨੂੰ ਇਹਨੂੰ ਅੰਦਰ ਰੱਖਣਾ, ਉਦੋਂ ਢੱਕਣ ਲਾ ਦੇਣਾ ਆ, ਅਤੇ ਦਿਨੇ ਜਦੋਂ ਕੱਢਣਾ ਆ ਬਾਹਰ, ਇਹਨੂੰ ਧੁੱਪੇ ਰੱਖਣ ਲੱਗਣਾ ਆ, ਤਾਂ ਥੋੜ੍ਹਾ ਜਿਹਾ ਇਹਨੂੰ ਹਿਲਾ ਦੇਣਾ ਕੜਛੀ ਦੀ ਸਹਾਇਤਾ ਨਾਲ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਹਨੂੰ ਆਪਾਂ ਧੁੱਪੇ ਰੱਖ ਦੇਣਾ। ਸਾਰਾ ਦਿਨ ਇਹਨੂੰ ਧੁੱਪ ਲਵਾਉਣੀ ਆ, ਪੰਜ ਛੇ ਦਿਨ ਤੱਕ, ਮੰਨ ਲਓ ਹਫ਼ਤਾ ਧੁੱਪ ਲਵਾ ਲੈਣੀ ਆ, ਅਤੇ ਅਚਾਰ ਕਦੇ ਵੀ ਕਹਿੰਦੇ ਖਰਾਬ ਨਹੀਂ ਹੋਊਗਾ, ਇਸ ਤਰ੍ਹਾਂ ਪਾਇਓ। ਸੋ ਮੈਂ ਸੋਚਿਆ ਵੀ ਤਾਂ ਆਪਾਂ ਵੀਡੀਓ ਰਿਕਾਰਡ ਕਰ ਲੈਂਦੇ, ਅਤੇ ਵੀਡੀਓ ਬਣਾ ਲਈ, ਅਤੇ ਕੈਮਰੇ ਸਾਹਮਣੇ ਨਹੀਂ ਬੋਲ ਪਾ ਰਹੇ ਸੀ, ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਬਾਅਦ ਦੇ ਵਿੱਚ ਜਿਹੜੀ ਆਵਾਜ਼ ਆ ਰਿਕਾਰਡ ਕਰਕੇ ਪਾ ਦਿਆਂਗੇ। ਅਤੇ ਇਹਨਾਂ ਨੇ ਅਚਾਰ ਪਾ ਕੇ ਤਿਆਰ ਕਰ ਦਿੱਤਾ ਆ। ਸੋ ਇਹ ਆਪਣੇ ਲਈ ਉਹ ਪਾਇਆ ਅਚਾਰ, ਘਰ ਲਈ, ਆਪਣੇ ਘਰ ਲਈ ਹੋਈ, ਅਤੇ ਆਪਾਂ ਇਹ ਅਚਾਰ ਆ ਜਿਹੜਾ ਸਾਲ ਭਰ ਖਾਵਾਂਗੇ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੇ ਤੁਹਾਨੂੰ ਵਧੀਆ ਲੱਗੀ ਤਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।